ਹਾਂਜੀ। ਹਾਂਜੀ। ਇਹ ਮਿਤੀ 10 ਮਈ 2025 ਨੂੰ ਚਰਨਜੀਤ ਕੌਰ ਜੋ ਕਿ ਸ਼ਾਂਤਨਗਰ ਬਠਿੰਡਾ ਦੇ ਵਿੱਚ ਰਹਿਣ ਵਾਲੇ ਆ ਇਹਨਾਂ ਨੇ ਸਾਨੂੰ ਥਾਣਾ ਸਿਵਲ ਲਾਈਨ ਦੇ ਵਿੱਚ ਇੱਕ ਕੰਪਲੇਂਟ ਦਾਇਰ ਕੀਤੀ ਸੀਗੀ ਕਿ ਇਹਨਾਂ ਦੇ ਘਰ ਦੇ ਵਿੱਚੋਂ 74 ਤੋਲੇ ਦੇ ਕਰੀਬ ਸੋਨਾ ਤੇ 1 ਕਿਲੋ ਚਾਂਦੀ ਜਿਹੜੀ ਹੈਗੀ ਹੈ ਚੋਰੀ ਹੋ ਗਈ ਹੈ। ਜਿਸ ਵੰਦੇ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਐਫ ਆਈ ਆਰ ਨੰਬਰ 91 ਅੰਡਰ ਸੈਕਸ਼ਨ 306 ਬੀ ਐਨ ਐਸ ਦਰਜ ਰਜਿਸਟਰ ਕੀਤਾ ਸੀਗਾ। ਤੇ ਮਕਦਮਾ ਦਰਜਇਸਟਰ ਕਰਨ ਤੋਂ ਬਾਅਦ ਸਾਡੀ ਜਿਹੜੀ ਟੀਮਾਂ ਸੀਗੀਆਂ ਵੱਖ-ਵੱਖ ਟੀਮਾਂ ਸੀ ਇਹ ਤੇ ਜਾਂਚ ਦੇ ਵਿੱਚ ਲਗਾ ਦਿੱਤੀਆਂ ਸੀਗੀਆਂ ਆ ਇਸ ਦੀ ਜਾਂਚ ਦੇ ਵਿੱਚ ਅਸੀਂ ਟੈਕਨੀਕਲ ਐਵਿਡੈਂਸ ਨਾਲ ਨਾਲ ਅਸੀਂ ਸੀਸੀਟੀਵੀ ਟ੍ਰੇਲ ਹਿਊਮਨ ਇੰਟੈਲੀਜੈਂਸ ਇਹਨਾਂ ਤਿੰਨਾਂ ਚੀਜ਼ਾਂ ਦੇ ਕੰਮ ਕਰਦੇ ਹੋਏ ਅਰਾਊਂਡ 3 ਮਹੀਨੇ ਤੋਂ ਬਾਅਦ ਜਿਹੜੀ ਹੈਗੀ ਸਾਨੂੰ ਇਸ ਮਕਦਮਾ ਦੇ ਵਿੱਚ ਸਫਤਾ ਹਕਿਲ ਹੋਈ ਇਸ ਮਕਦਮਾ ਦੇ ਵਿੱਚ ਅਸੀਂ ਵਿਨੋਦ ਮਹਾਤੋ ਜੋ ਕਿ ਜ਼ਿਲ੍ਹਾ ਦਰਭੰਗਾ ਦੇ ਰਹਿਣ ਵਾਲੇ ਨੇ ਬਿਹਾਰ ਤੋਂ ਰਹਿਣ ਵਾਲੇ ਸੀ ਉਹਨਾਂ ਨੂੰ ਅਸੀਂ ਇਸ ਮੁਕਦਮੇ ਦੇ ਵਿੱਚ ਮਿਤੀ 6 8 2025 ਨੂੰ ਗ੍ਰਿਫਤਾਰ ਕੀਤਾ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜੇ ਇਸ ਮੁਕਦਮੇ ਦੇ ਵਿੱਚ ਇਨਵੈਸਟੀਗੇਸ਼ਨ ਕਰਨ ਤੇ ਜਿਹੜਾ ਉਹਨਾਂ ਨੇ ਸੋਨਾ ਆਪਣੇ ਜ਼ਿਲ੍ਹਾ ਦਰਭੰਗਾ ਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀਗਾ ਸਾਡੀ ਟੀਮ ਰਿਮਾਂਡ ਲੈਣ ਤੋਂ ਬਾਅਦ ਉੱਥੇ ਜਦੋਂ ਪਹੁੰਚੀ ਤਾਂ ਉਹਦੀ ਨਿਸ਼ਾਨਦੇਹੀ ਦੇ ਉੱਤੇ ਅਸੀਂ 17 ਤੋਲੇ ਜਿਹੜਾ ਸੋਨਾ ਹੈਗਾ ਬਰਾਮਦ ਕੀਤਾ ਦੇ ਨਾਲ 5 ਲੱਖ ਰੁਪਏ ਜਿਹੜਾ ਕੈਸ਼ ਸੀਗਾ ਜਿਹੜਾ ਨੇ ਸੋਨਾ ਸੇਲ ਕਰਕੇ ਜਿਹੜਾ ਕੁਝ ਕੈਸ਼ ਇਹ ਮਾ ਕੀਤਾ ਹੋਇਆ ਸੀਗਾ ਉਹ ਅਸੀਂ ਉਹਦੇ ਨਿਸ਼ਾਨਦੇਹੀ ਦਤ ਬਰਾਮਦ ਕੀਤਾ ਗਿਆ ਇਸ ਦੇ ਵਿੱਚ ਸਾਡੇ ਨਾਲ ਜਿਹੜੀ ਪੰਜਾਬ ਪੁਲਿਸ ਦੀ ਟੀਮ ਦੇ ਨਾਲ ਅ ਬਿਹਾਰ ਪੁਲਿਸ ਨੇ ਸਾਡਾ ਉੱਤੇ ਬਹੁਤ ਯੋਗ ਕੀਤਾ ਜਿਹਦੇ ਵਿੱਚ ਥਾਣਾ ਭੋਖੜਾ ਦੇ ਵਿੱਚ ਤਾਇਨਾਤ ਇੰਸਪੈਕਟਰ ਤਿਰਪੁਰੀ ਕੁਮਾਰ ਜੋ ਕਿ ਉਸ ਤੋਂ ਦੇ ਐਸ ਐਚਓ ਸੀਗੇ ਜ਼ਿਲ੍ਹਾ ਸੀਤਾ ਮੜੀ ਉਹਨਾਂ ਨੇ ਸਾਡੀ ਟੀਮ ਦੇ ਨਾਲ ਲੱਗ ਕੇ ਪੂਰੀ ਮਿਹਨਤ ਕਰਦੇ ਹੋਏ ਅਦੇ ਵਿੱਚ ਸਾਡੀ ਐਫਐਸਪੀ ਨਾਲ ਕਰਦੇ ਹੋਏ ਜਿਹਦੇ ਵਿੱਚ ਜੁਆਇੰਟ ਆਪਰੇਸ਼ਨ ਦੇ ਵਿੱਚ ਜਿਹੜੀ 1700 ਲੱਖ ਸੋਨਾ ਤੇ 5 ਲੱਖ ਰੁਪਇਆ ਜਿਹੜਾ ਕੈਸ਼ ਹੈਗਾ ਬਰਾਮਦ ਕੀਤਾ ਇਸ ਦੇ ਨਾਲ ਜਿਹੜੀ 1 ਕਿਲੋ ਚਾਂਦੀ ਦੇ ਵਿੱਚੋਂ ਵੀ 300 ਗ੍ਰਾਮ ਜਿਹੜੀ ਚਾਂਦੀ ਹੈਗੀ ਹੈ ਉਸ ਤੋਂ ਅਸੀਂ ਬਰਾਮਦ ਕਰ ਚੁੱਕੇ ਹਾਂ ਸੋ ਹੁਣ ਜਿਹੜਾ ਵਿਨੋਦ ਮਾਤੋ ਹੈ ਇਹਦੀ ਸਾਡੇ ਕੋਲ ਪੁਲਸ ਰਿਮਾਨ ਦੇ ਉੱਪਰ ਚੱਲ ਰਿਹਾ ਅੱਜ ਨੂੰ ਪੇਸ਼ ਕਰਕੇ ਦੁਬਾਰਾ ਪੁਲਸ ਰਿਮਾਨ ਆਸਕ ਕੀਤਾ ਜਾਊਗਾ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਇਹ ਨਿਕਲ ਕੇ ਆਇਆ ਕਿ ਇਸ ਚੋਰੀ ਨੂੰ ਵਾਰਦਾਤ ਨੂੰ ਅੰਜਾਮ ਦੇਣ ਦੇ ਵਿੱਚ ਇਸ ਦੀ ਘਰਵਾਲੀ ਰਤਨੀ ਇਸ ਦੀ ਸਾਥ ਸੰਸਵਿਤਰੀ ਦੇਵੀ ਦਵਿੰਦਰ ਸਿੰਘ ਤੇ ਇਹ ਜਿਹੜਾ ਵਿਨੋਦ ਮਹਾਤੋ ਇਹ ਚਾਰਾਂ ਦੀ ਟ੍ਰੇਨਿੰਗ ਦੇ ਨਾਲ ਹੀ ਇਹ ਚੋਰੀ ਜਿਹੜੀ ਹੈਗੀ ਉਹਨੂੰ ਅੰਜਾਮ ਦਿੱਤਾ ਗਿਆ ਚੋਰੀ ਨੂੰ ਅੰਜਾਮ ਦੇਣ ਤੋਂ ਬਾਅਦ ਇਹਨਾਂ ਨੇ ਜਿਹੜਾ ਸੋਨਾ ਸੀਗਾ ਕੁਝ ਉਹਨਾਂ ਬਿਹਾਰ ਦੇ ਵਿੱਚ ਆਪਣੇ ਬੇਸਿਕਲੀ ਦਰਪੰਗਾ ਦੇ ਰਹਿਣ ਵਾਲੇ ਸੀਗੇ ਉੱਥੇ ਇਹਨਾਂ ਨੇ ਪਿੱਛੇ ਭੇਜ ਦਿੱਤਾ ਕੁਝ ਉਹਨਾਂ ਇਹਨਾਂ ਨੇ ਵੇਚ ਵੀ ਦਿੱਤਾ ਸੀਗਾ ਸੋ ਸਾਰੀ ਟੀਮਸ ਨੂੰ ਟ੍ਰੇਲ ਕਰਦੇ ਹੋਏ ਸਾਡੇ ਡੀਐਸਪੀ ਸ੍ਰੀ ਰੋਤਾਬਿਜਨ ਸਰਦਾ ਸਰਬਜੀਤ ਸਿੰਘ ਜੀ ਤੇ ਨਾਲ ਐਸਐਚਓ ਸਿਵਲ ਲਾਈਨ ਸੱਤਰ ਹਰਜੋਤ ਸਿੰਘ ਨੇ ਬਹੁਤ ਮਿਹਨਤ ਕੀਤੀ ਤੇ ਇਹਦੀ ਵਿਨੋਦ ਮਹਾਤੋ ਦੀ ਅਰੈਸਟ ਕਰਨ ਤੋਂ ਬਾਅਦ ਇਹਨੂੰ 6 ਦਿਨ ਦੇ ਕੁੱਲ ਸਰਮਾਨ ਦੇ ਫਰਮਾਨ ਤੇ ਹਾਸਲ ਕਰਨ ਤੋਂ ਬਾਅਦ ਸਾਡੀ ਟੀਮ ਦਰਬੰਗਾ ਵਾਸਤੇ ਰਵਾਨਾ ਹੋਈ ਤੇ ਉੱਥੇ ਜਿੱਦਾਂ ਮੈਂ ਪਹਿਲਾਂ ਦੱਸਿਆ ਇਨਸਪੈਕਟਰ ਤਿਰੂਪਰੀ ਕੁਮਾਰ ਦੀ ਮਦਦ ਨਾਲ ਜਿਹੜੇ ਅਸੀਂ ਇਸ ਮਕਦਮਾ ਦੇ ਵਿੱਚ ਹੁਣ ਤੱਕ 17 ਟੋਲੇ ਸੋਨਾ ਤੇ 5 ਲੱਖ ਰੁਪਇਆ ਕੈਸ਼ ਤੇ ਨਾਲ 300 ਗ੍ਰਾਮ ਚੰਦ ਜਿਹੜੀ ਹੈਗੀ ਬਰਾਮਦ ਕਰਦੇ ਇਹ ਰਤਨੀ ਦੇਵੀ ਜਿਹੜੀ ਸੀਗੀ ਉਹਨਾਂ ਦੇ ਘਰ ਦੇ ਵਿੱਚ ਇਹਦੇ ਨੌਕਰਾਂ ਨੇ ਕੰਮ ਕਰਦੀ ਸੀਗੀ ਇਹ ਮਾਰ April ਤੋਂ ਬਾਅਦ ਜਿਹੜੀ ਸੀਗੀ ਉਹਨਾਂ ਦੇ ਘਰ ਦੇ ਵਿੱਚ ਕੰਮ ਕਰਨ ਤੋਂ ਬਾਅਦ ਇੱਕਦਮ ਅਚਾਨਕ ਉੱਥੋਂ ਹਟ ਜਾਂਦੀ ਹੈ ਜਿਹੜੇ ਚਰਨਜੀਤ ਕੌਰ ਸੀਗੀ ਉਹਨਾਂ ਨੂੰ ਕੁਝ ਤੋਂ ਕੁਝ ਸੋਨਾ ਪਹਿਲਾਂ ਲੋਕਰ ਦੇ ਵਿੱਚ ਰੱਖਿਆ ਹੋਇਆ ਸੀਗਾ ਲੋਕਰ ਤੋਂ ਬਾਅਦ ਵਿੱਚ ਘਰ ਵਿੱਚ ਲਿਆਇਆ ਹੈ ਪਰ ਉਹਨਾਂ ਨੂੰ ਪਤਾ ਨਹੀਂ ਸੀ ਵੀ ਸਦਾ ਸੋਨਾ ਚੋਰੀ ਹੋ ਗਿਆ ਇੱਕ ਦਿਨ ਫੰਕਸ਼ਨ ਤੇ ਜਾਣ ਵਾਸਤੇ ਜਦੋਂ ਉਹਨਾਂ ਨੇ ਚੈੱਕ ਕੀਤਾ ਤਾਂ ਉਹਨਾਂ ਨੇ ਪਾਇਆ ਕਿ ਜਿਹੜਾ ਸਾਡਾ ਸੋਨਾ ਸੋਰਾ ਚੋਰੀ ਹੋ ਗਿਆ ਜਿਸ ਤੇ ਉਹਨਾਂ ਨੇ ਥਾਣੇ ਇਹਦੇ ਵਿੱਚ ਇਨਫੋਰਮੇਸ਼ਨ ਦਿੱਤੀ ਤੁਹਾਨੂੰ ਤੇ ਅਸੀਂ ਮਕਦਮਾ ਦਰਜ ਕੀਤਾ ਤੇ ਫਰਦਰ ਤਕਤੀਸ਼ ਦੇ ਵਿੱਚ ਇਹ ਹੀ ਨਿਕਲ ਗਿਆ ਕਿ ਜੋ ਰਤਨੀ ਦੀ ਸੀ ਉਹਨਾਂ ਦੇ ਘਰ ਦੇ ਵਿੱਚ ਕੁਝ ਤੋਂ ਪਹਿਲਾਂ ਕੰਮ ਕਰਕੇ ਛੱਡ ਗਈ ਸੀਗੀ ਉਸਨੇ ਇਸ਼ਾਰਾ ਜਿਹੜਾ ਚੋਰੀ ਦੀ ਜਿਹੜੀ ਹੈਗੀ ਵਾਰਸਾ ਕੀਤੀ ਦੇ ਲਈ ਇਹ ਦੇਖੋ ਇਹ ਅਪ੍ਰੈਲ ਮਹੀਨੇ ਦੇ ਵਿੱਚ ਉਹਦੇ ਘਰ ਦੇ ਵਿੱਚੋਂ ਛੱਡ ਗਈ ਸੀ 9 ਅਪ੍ਰੈਲ ਨੂੰ ਲਾਸਟ ਵਾਰ ਕੰਮ ਤੇ ਗਈ ਸੀ ਤੇ ਇਹਨਾਂ ਨੇ 3 ਮਈ ਨੂੰ ਜਿਹੜਾ ਹੈਗਾ ਇਸ ਬਾਰੇ ਇਹ ਸੂਚਨਾ ਸਾਨੂੰ ਦਿੱਤੀ ਹੈ ਸੂਚਨਾ ਨੇ ਕਹਿੰਦਾ ਜੀ ਰੋਸ਼ਨ ਕੁਮਾਰ ਬਲੌਰ ਕੁਮਾਰ ਰੋਸ਼ਨ ਕੁਮਾਰ ਉਹਦਾ ਨਾਮ ਹੈ ਮੇਰੇ ਅਲੀਸ ਹੈਗਾ ਅਸਲ ਨਾਮ ਨੋਰਮਾਸੋ ਅਲੀਸ ਰੋਸ਼ਨ ਕੁਮਾਰ ਹੈ ਇਹ ਬੇਸਿਕਲੀ ਦਰਭੰਗਾ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਟੋਟਲ ਜਿਹੜਾ ਸੋਨਾ ਚੋਰੀ ਹੋਇਆ ਸੀਗਾ ਟੋਟਲ 74 ਟੋਲੇ ਸੋਨਾ ਸੀਗਾ ਇੱਕ ਕਿਲੋ ਚਾਂਦੀ ਜਿਹੜੀ ਸੀਗੀ ਇਹਦੇ ਵਿੱਚ ਚੋਰੀ ਹੋਈ ਸੀਗੀ ਜਿਸ ਦੇ ਵਿੱਚ ਹੁਣ ਤੱਕ ਇੱਕ ਦੋ ਸੀ ਦੀ ਗ੍ਰਫਤਾਰੀ ਤੋਂ ਬਾਅਦ ਅਸੀਂ 17 ਟੋਲੇ ਸੋਨਾ ਬਰਾਮਦ ਕਰ ਚੁੱਕੇ ਹਾਂ ਕੁਝ ਉਹਨਾਂ ਨੇ ਸੇਲ ਕਰ ਦਿੱਤਾ ਸੀਗਾ ਉਹਦੇ ਵਿੱਚ ਸੇਲ ਕਰਕੇ ਪੈਸੇ ਘਰੇ ਰੱਖ ਲਏ ਸੀਗੇ ਉਸ ਪੈਸੇ ਦੇ ਵਿੱਚੋਂ ਅਸੀਂ 15 ਲੱਖ ਸੌਰੀ 5 ਲੱਖ ਰੁਪਇਆ ਕੈਸ਼ ਜਿਹੜਾ ਹੈਗਾ ਬਰਾਮਦ ਹੋ ਚੁੱਕਿਆ ਤੇ 300 ਗ੍ਰਾਮ ਜਿਹੜੀ ਚਾਂਦੀ ਵੀ ਇਸ ਦੇ ਵਿੱਚ ਬਰਾਮਦ ਹੋ ਚੁੱਕੀ ਹੈ। ਇਹ ਜਿਹੜੀ ਰਤਨੀ ਦੇਵੀ ਸੀ ਕਿ ਜਦੋਂ ਇਹਨੂੰ ਪਤਾ ਲੱਗ ਗਿਆ ਕਿ ਪੁਲਿਸ ਮੇਰੇ ਚੈੱਕ ਕਰ ਰਹੀ ਹੈ ਕਿ ਪੁਲਿਸ ਨੂੰ ਮੇਰੇ ਉੱਪਰ ਸ਼ੱਕ ਹੋ ਗਿਆ ਤਾਂ ਇਹਨੇ ਜਿਹੜੀ ਸੀਗੀ ਬੇਲ ਐਪਲੀਕੇਸ਼ਨ ਅਪਲਾਈ ਕੀਤੀ ਸੀ ਜਿਹਦੇ ਵਿੱਚ ਹਾਈ ਕੋਰਟ ਤੋਂ ਟਰਮ ਬੇਲ ਇਹਨੂੰ ਮਿਲੀ ਸੀਗੀ ਜਿਸ ਦੀ ਅਗਲੀ ਤਰੀਕ ਪੇਸ਼ੀ ਤੇ ਅਸੀਂ ਸਾਰੇ ਜਿਹੜੇ ਫੈਕਟ ਸਾਹਮਣੇ ਰੱਖਾਂਗੇ ਤੇ ਫਿਰ ਬੇਲ ਨੂੰ ਵੀ ਦਿੱਸਮਿਤ ਕਰਾਇਆ ਜਾਊਗਾ। 70 ਤੋਂ ਲੈ ਕੇ ਕੰਪਨੀ ਤੋਂ ਨਹੀਂ ਲਾਗੂ ਬਣ ਤੇ ਕਰੇ ਰਖਣਾ ਕਿ ਤਰ੍ਹਾਂ ਦਾ ਜਿੱਦਾਂ ਪਹਿਲਾਂ ਦੱਸਿਆ ਕਿ ਪਹਿਲਾਂ ਉਹਨਾਂ ਨੇ ਇਸ ਚੀਜ਼ ਨੂੰ ਲੋਕਰ ਦੇ ਵਿੱਚ ਰੱਖਿਆ ਹੋਇਆ ਸੀਗਾ ਕਿਸੇ ਫੰਕਸ਼ਨ ਦੇ ਵਿੱਚ ਜਾਣ ਲਈ ਉਹਨਾਂ ਨੇ ਸੁਣਨ ਨੂੰ ਜਿਹੜਾ ਸੀਗਾ ਲੋਕਰ ਦੇ ਵਿੱਚ ਰੱਖ ਕੇ ਘਰੇ ਰ ਬਾਦ ਦੇ ਵਿੱਚ ਉਹ ਲੋਕਾਂ ਦੇ ਵਿੱਚ ਰੱਖਣਾ ਜਿਹੜਾ ਹੈਗਾ ਭੁੱਲ ਗਏ ਤੇ ਮਈ ਮਹੀਨੇ ਦੇ ਵਿੱਚ ਉਹਨਾਂ ਨੂੰ ਜਾ ਕੇ ਪਤਾ ਲੱਗਾ ਕਿ ਸਾਡਾ ਸਮਾਂ ਜਿਹੜਾ ਕਰੋ ਦੇ ਵਿੱਚ ਗੈਬ ਹੋ ਚੁੱਕਾ ਹੈ ਜਿਹੜੀ ਇਹਨੇ ਮੁੱਢਲੀ ਪੁਸ਼ਕਿਸ਼ ਤੇ ਵਿੱਚ ਦੱਸਿਆ ਕਿ ਅੱਧਾ ਸੌਲਾ ਜਿਹੜਾ ਅੱਧਾ ਸੌਨਾ ਸੀਗਾ ਤਕਰੀਬਨ 37 ਟੋਲੇ ਦੇ ਕਰੀਬ ਸੋਨਾ ਇਹਨੇ ਅੱਗੇ ਸੇਲ ਕੀਤਾ ਹੈਗਾ ਜਿਹੜੀ ਕਿਉਂਕਿ ਬਾਕੀ 3 ਨੂੰ ਦੋਸ਼ਾਂ ਦੀ ਗ੍ਰਿਫਤਾਰੀ ਹੋਰ ਵੀ ਬਾਕੀ ਹੈ ਜਿਹਦਾ ਰਤਨੀ ਦੀ ਇਹਦੀ ਮਾਤਾ ਸ੍ਰੀਤਰੀ ਦੇਵੀ ਤੇ ਦਵਿੰਦਰ ਕੁਮਾਰ 3 ਨੂੰ ਦੱਸੀ ਜਿਹੜੇ ਹੈਗੇ ਨੇ ਹੋਰ ਉਹਨਾਂ ਦੀ ਕਸਟੋਡੀਅਲ ਇਨਕੁਆਰਿਜਨ ਹੋਣੀ ਬਾਕੀ ਹੈ ਤੋ ਬਾਕੀ ਜਿਹੜੇ ਫੈਕਟਸ ਅਗੇ ਨੇ ਉਹ ਵੀ ਅਸੀਂ ਕਲੀਅਰ ਕਰਾਂਗੇ ਬੇਸਿਕਲੀ ਇਹਨੇ 37 ਟੋਲੇ ਦੇ ਕਰੀਬ ਜਿਹੜਾ ਸੋਨਾ ਇਹਨਾਂ ਦੱਸੇ ਮੁਤਾਬਕ ਰਹਿਣਾ ਕਿ ਸੇਲ ਕਰ ਦਿੱਤਾ ਇਹ ਇਹਨਾਂ ਨੇ ਸੇਲ ਜਿਹੜਾ ਸੀਗਾ ਆਪਣੇ ਤਰਪੰਗਾ ਜਾ ਕੇ ਉੱਥੇ ਕਿਉਂਕਿ ਬੇਸਿਕਲੀ ਤਰਪੰਗਾ ਦੇ ਰਹਿਣ ਵਾਲੇ ਸੀਗੇ ਉੱਥੇ ਜਾ ਕੇ ਇਹਨਾਂ ਨੇ ਸੇਲ ਕੀਤਾ ਸੀ ਇਹ ਤਾਂ ਬੇਸਿਕਲੀ ਦੋ ਥਾਂ ਵਿਨੋਦ ਮਾਤਲ ਦਾ ਤੇ ਇਹਦੇ ਨਾਲ ਜਿਹੜਾ ਹੈਗਾ ਇਹਦੇ ਇਕੱਠੇ ਇਕੱਠੇ ਦਿੰਦੇ ਤੁਹਾਨੂੰ ਇਹ ਨੇ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ ਬੰਦਾ ਇਹ ਪਿਛਲੇ ਇੱਕ ਦੋ ਸਾਲ ਤੋਂ ਉਹਨਾਂ ਦੇ ਘਰ ਕੰਮ ਕਰ ਰਹੇ ਸੀਗੇ ਤਰੀ ਦੇਖੋ ਕਿਉਂਕਿ ਚੋਰੀ ਕਰਨ ਤੋਂ ਬਾਅਦ ਇਹ ਕੁਝ ਸੋਨਾ ਆਪਸ ਦੇ ਵਿੱਚ ਇਹਨਾਂ ਡਿਸਟ੍ਰਿਬਿਊਟ ਕਰ ਲਿਆ ਸੀਗਾ ਚਾਰਾਂ ਨੇ ਡਿਸਟ੍ਰਿਬਿਊਟ ਕਰਨ ਤੋਂ ਬਾਅਦ ਅਲੱਗ-ਅਲੱਗ ਇਹਨਾਂ ਨੇ ਡਿਸਪੋਜ਼ ਕੀਤਾ ਕਿਉਂਕਿ ਇਕੱਠਾ ਸੋਨਾ ਜਿਹੜਾ ਜਦੋਂ ਕੋਈ ਬੰਦਾ ਇਸ ਤਰ੍ਹਾਂ ਨਾਲ ਵੇਚਣ ਵਜਾਂਦਾ ਤਾਂ ਉਹਦੇ ਸ਼ੱਕ ਹੋ ਜਾਂਦਾ ਤੇ ਉਸੇ ਸ਼ੱਕ ਤੋਂ ਬਚਣ ਲਈ ਇਹਨਾਂ ਨੇ ਪਲੈਨਿੰਗ ਕਰਕੇ ਅਲੱਗ-ਅਲੱਗ ਸੋਨਾ ਡਿਸਟ੍ਰਿਬਿਊਟ ਕਰਕੇ ਅਲੱਗ-ਅਲੱਗ ਇਹਨਾਂ ਡਿਸਪੋਜ਼ ਆਫ ਕੀਤਾ ਸੀ ਜੀ ਦੇਖੋ ਤੇ ਐਨਸੀ ਦਾ ਕੰਮ ਕਰ ਤੋਂ ਸੋਨਾ ਇਹਨਾਂ ਨੇ ਲੇਟ ਜੀ ਦੇਖੋ ਜਿੱਦਾਂ ਤੁਹਾਨੂੰ ਦੱਸਿਆ ਕੋਈ ਕੁਝ ਪੈਸੇ ਤਾਂ ਇਹ ਖਰਚ ਕਰ ਦਿੱਤੇ ਸੀ ਕੁਝ ਪੈਸੇ ਇਹਨਾਂ ਕੋਲ ਪਏ ਸੀ ਜਿਹਦੇ ਵਿੱਚ 5 ਲੱਖ ਰੁਪਏ ਕਹਿ ਸਕਦੇ ਇਹਨਾਂ ਦੇ ਕੋਲ ਚ ਬਰਾਮਦ ਦੀ ਕਿਸੇ ਨਹੀਂ ਬਟੰਡੇ ਨਹੀਂ ਇਹਨਾਂ ਨੇ ਆਪਣੇ ਜ਼ਿਲ੍ਹਾਦਰ ਭੰਗਾ ਦੇ ਵਿੱਚ ਆ ਕੇ ਵਿਚਰਤੀ ਉਹਦੇ ਵਿੱਚ ਅਸੀਂ ਇਹਨਾਂ ਦੀ ਜਿਹੜੀ ਇਨਟੈਰੋਗੇਸ਼ਨ ਕਰ ਰਹੇ ਹਾਂ ਕਿਉਂਕਿ ਜਿਹੜੇ ਬੰਦੇ ਸੀਗੇ ਦਰਭੰਗਾ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਉਹਦੇ ਵਿੱਚ ਅਸੀਂ ਜਿਹੜੇ ਲੋਕਲ ਅਫਸਰਸ ਹੈਗੇ ਆ ਉਹਨਾਂ ਦੀ ਮਦਦ ਵੀ ਲੈ ਰਹੇ ਆਂ ਤੇ ਉਹਨਾਂ ਦੀ ਮੱਦੇ ਨਾਲ ਜਦੋਂ ਨੇ ਕਰਕੇ ਜਦੋਂ ਵੀ ਉਹਨਾਂ ਦਾ ਰੋਲ ਆਊਗਾ ਸਰ ਉਹ ਜੈਮਿਨੇਟ ਕਰਾਂਗੇ ਕਿਉਂਕਿ ਇਹਨਾਂ ਨੇ ਨਹੀਂ ਨਹੀਂ ਇਹਨਾਂ ਨੇ ਵੇਚਣ ਮਾਰੇ ਦੱਸਿਆ ਸੀਗਾ ਕਿਹੜੇ ਬੰਦੇ ਨੂੰ ਵੇਚਿਆ ਉਸ ਬਾਰੇ ਜਿਹਨੇ ਕਲੀਅਰ ਨਹੀਂ ਕੀਤਾ ਜੈਕ ਨੇਮ ਡਿਕਲੇਅਰ ਨਹੀਂ ਕੀਤਾ ਇਹ ਤਾਂ ਵੇਚਣ ਦੁਆਰ ਕੈਸ਼ ਇਹਨਾਂ ਨੇ ਘਰੇ ਆਪਣੇ ਰੱਖ ਲਿਆ ਸੀਗਾ ਉਹ ਕੈਸ਼ ਅਸੀਂ ਰਿਕਵਰ ਕੀਤਾ ਬਹੁਤ ਵੱਡੀ ਹੈ ਜਿੰਨਾ ਵੇਚਿਆ ਉਹਨੇ ਬਹੁਤ ਹੀ ਮਾੜਾ ਪੱਟਾ ਕਬੂ ਕਰਤੋ ਬੜੀ ਮਾੜ ਹੈਗਾ ਕੀਤਾ ਕਿੰਨਾ ਲੈਟਾ ਕੀ ਉਹਨਾਂ ਨੇ ਜਿਹੜਾ 5 ਲੱਖ ਦਾ ਅਸੀਂ ਇਹਨਾਂ ਦੇ ਕੋਲੋਂ ਰਿਕਵਰੀ ਕਰ ਲਿਆ ਸੋ ਬਹੁਤ ਇਹਨਾਂ ਨੇ ਜਿਹੜਾ ਸੀਗਾ ਪੈਸਾ ਖਰਚ ਕੀਤਾ ਜੋ ਵੈਸੇ ਯੂਜ਼ ਕਰਦੇ ਆਪਾਂ ਅਦਰਵਾਈਜ਼ ਜਿਹੜਾ ਹੈ ਬਾਕੀ ਜਿਹੜੇ ਤਿੰਨ ਦੋਸ਼ੀ ਰਹਿੰਦੇ ਆ ਉਹਨਾਂ ਦੇ ਕੋਲੋਂ ਵੀ ਬਰਾਮਦਗੀ ਹੋਣੀ ਬਾਕੀ ਐ 17 ਟੋਲੇ ਅਸੀਂ ਰਿਕਵਰ ਕਰ ਚੁੱਕੇ ਆ ਸੋਨਾ ਬਾਕੀ ਜਿਹੜੇ ਤਿੰਨ ਦੋਸ਼ੀਆਂ ਨੇ ਉਹਨਾਂ ਦੇ ਵੀ ਚਾਂਸਸ ਹੈਗੇ ਕਿ ਜਿਹੜੀ ਸੋਨੇ ਦੀ ਜਿਹੜੀ ਮਾਤਰਾ ਹੈਗੀ ਰਿਕਵਰ ਹੋਊਗੀ ਨਹੀਂ ਆਪਣੇ ਕਿਉਂਕਿ ਮੁਕੱਦਮਾ ਸਿਵਲ ਹੈ ਥਾਣੇ ਦਾ ਹੈਗਾ ਸੋ ਬੇਸਿਕਲੀ ਆਪਣੇ ਪੰਜਾਬ ਦੀ ਕੋਰਟ ਤੋਂ ਇਹਨਾਂ ਨੂੰ ਇੰਟਰਮ ਬਿਲ ਮਿਲੀ ਹੈ ਬਿਲਕੁਲ ਮੈਨੂੰ ਫੀਲ ਆ ਰਿਹਾ ਕਿ ਜੋ ਜਿਹੜੀ ਪਤਾ ਕਦੋਂ ਲੱਗਿਆ ਤੇ ਇਹ ਦੇਖੋ ਇਹ ਲਾਸਟ ਜਿਹੜੀ ਸੀ ਉਹਨਾਂ ਦੇ ਘਰ 9 ਅਪ੍ਰੈਲ ਨੂੰ ਕੰਮ ਕਰਨ ਗਈ ਸੀਗੀ ਉਸ ਤੋਂ ਬਾਅਦ ਇਹ ਕੰਮ ਕਰਨਾ ਅਚਾਨਕ ਬ੍ਰੈਕਟਲੀ ਜਿਹੜਾ ਹੈਗਾ ਹਟ ਗਈ ਸੀਗੀ ਜਿਹੜੇ ਮਦਈ ਹੈਗੇ ਚਰਨਿਕ ਕੋਰ ਇਹਨਾਂ ਨੇ 3 ਮਈ ਨੂੰ ਆ ਕੇ ਸਾਨੂੰ ਸ਼ਿਕਾਇਤ ਕੀਤੀ ਸੀਗੀ ਕਿ ਉਹਨਾਂ ਨੂੰ ਚੈੱਕ ਕਰਨ ਤੇ ਪਾਇਆ ਗਿਆ ਕਿ ਉਹਨਾਂ ਦਾ ਸਾਮਾਨ ਚੋਰੀ ਹੋ ਚੁੱਕਾ ਤਾਂ ਬੇਸਿਕਲੀ 1 ਮਹੀਨੇ ਦਾ ਗੈਪ ਸੀਗਾ ਉਹਦੇ ਵਿੱਚ ਇਹਦੇ ਲਈ ਕੋਈ ਬਸਟਰ ਕੰਪਨੀ ਹੈ ਨਹੀਂ ਕੋਈ ਕੱਟਣਾ ਹੈ ਉਹਨੂੰ ਲਗਾਇਆ ਮਤਲਬ ਇਹ ਉਹਨੇ ਬੇਸਿਕਲੀ ਉਹ ਕੁੱਪੀ ਸਾਰਾ ਪਰਿਵਾਰ ਜਿਹੜਾ ਹੈਗਾ ਕਮਾਉਣ ਵਾਲਾ ਹੀ ਹੈ ਪਹਿਲਾਂ ਇਹਨਾਂ ਨੇ ਜਿਹੜਾ ਸੋਨਾ ਸੀਗਾ ਲੋਕਰ ਦੇ ਵਿੱਚ ਰੱਖਿਆ ਹੋਇਆ ਸੀਗਾ ਤੇ ਲੋਕਰ ਤੋਂ ਲਿਆ ਕੇ ਉਹਨਾਂ ਨੇ ਜਿਹਦਾ ਮੈਂ ਪਹਿਲਾਂ ਹੀ ਦੱਸਿਆ ਕਿ ਮਾਰਚ ਮਹੀਨੇ ਦੇ ਵਿੱਚ ਕੋਈ ਫੰਕਸ਼ਨ ਸੀਗਾ ਉਹਦੇ ਐਵੇਜ ਦੇ ਵਿੱਚ ਉਹਨਾਂ ਨੇ ਸੋਨਾ ਲੈ ਕੇ ਆਇਆ ਸੀ ਕਿ ਬਾਅਦ ਵਿੱਚ ਲੋਕਰ ਨੂੰ ਜਮਾ ਨਹੀਂ ਕਰਾਇਆ ਸੀਗਾ ਸੋ ਬੇਸਿਕਲੀ ਜਿਹੜੀ ਇਹ ਸਾਰੀ ਚੀਜ਼ ਹੈਗੀ ਹੈ ਪ੍ਰੀ ਲਿਮਿਟਰੀ ਤੇ ਲੱਗਦਾ ਹੀ ਹੈ ਕਿ ਜਿਹੜੀ ਇੰਨੀ ਚੋਰੀ ਜਿਹੜੀ ਹੈਗੀ ਹੈ ਜਾਇਦ ਉਹਨਾਂ ਦਾ ਕਾਸਾ ਤੋਂ ਜਾਇਦ ਉਹਨਾਂ ਦਾ